ਬੋਲ ਕੇ ਜਿਹੜੀ ਅੱਜ ਪ੍ਰੈਸ ਵਾਰਤਾ ਕਰ ਰਹੇ ਹੋ, ਕੀ ਮੁੱਖ ਮੰਗ ਹੈ ਜੀ?
ਮੈਂ ਗੁਰਪ੍ਰਤਾਪ ਸਿੰਘ, ਹੋਟਲ ਐਸੋਸੀਏਸ਼ਨ ਪ੍ਰੈਜ਼ੀਡੈਂਟ ਹੈਗਾ ਜੀ ਸ਼ੇਰਾਂ ਵਾਲੇ ਗੇਟ ਤੋਂ। ਔਰ ਮੰਗ ਸਾਡੀ ਇਹੀ ਹੈਗੀ ਹੈ ਕਿ ਸਾਡੇ ਇਸ ਟਾਈਮ ਕਾਰੋਬਾਰ ਬਹੁਤ ਹੀ ਬੰਦ ਦੇ ਕਗਾਰ ਤੇ ਪਹੁੰਚੇ ਹੋਏ ਨੇ। ਇਸੀ ਸੰਬੰਧ ਦੇ ਵਿੱਚ ਅਸੀਂ ਅੱਜ ਸਾਰੇ ਜਣੇ ਇਕੱਠੇ ਹੋਏ ਹਾਂ ਜੀ।
ਇਹ ਕੀ ਮੰਗ ਹੈ ਜੀ ਪੂਰੀ?
ਮੰਗ ਸਾਡੀ ਤੇ ਸਰ ਇਹੀ ਹੈਗੀ ਹੈ ਕਿ ਆਪਣਾ ਕਾਰੋਬਾਰ ਇਸ ਟਾਈਮ ਜੋ ਹਾਲਾਤ ਬਣੇ ਹੋਏ ਨੇ ਜੰਗ ਦੇ, ਤੇ ਅਸੀਂ ਤੇ ਮਤਲਬ ਆਪਣੇ ਹੋਟਲ ਜਿਹੜੇ ਮਾਲਕ ਹੈਗੇ ਨੇ, ਅਸੀਂ ਤੇ ਬੇਨਤੀਆਂ ਉਹਨਾਂ ਨੂੰ ਹੀ ਕਰਨੀਆਂ ਜੀ ਕਿ ਜੋ ਜੋ ਵੀ ਠੇਕੇਦਾਰ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਪਰਿਵਾਰ ਜੁੜੇ ਹੋਏ ਨੇ, ਇਹਨਾਂ ਦੇ ਨਾਲ ਥੋੜ੍ਹਾ ਨਿਆਂ ਦਿੱਤਾ ਜਾਵੇ ਬਸ ਮਾਲਕਾਂ ਨੂੰ, ਹੋਰ ਕੋਈ ਗੱਲ ਨਹੀਂ ਜੀ।
ਵੈਸੇ ਕੀ ਰੇਟ ਚੱਲਦੇ ਪਏ ਜੀ ਇੱਥੇ ਦੇ?
ਕਿਵੇਂ ਜੀ?
ਰੇਟ ਕਿੰਨਾ ਚੱਲਦਾ ਪਿਆ ਜੀ ਰੂਮ ਦਾ ਜਦੋਂ ਕੋਈ ਟੂਰਿਸਟ ਆਉਂਦਾ ਸੀ?
ਟੂਰਿਸਟ ਜਦੋਂ ਆਉਂਦਾ, ਵੈਸੇ ਇੱਥੇ ਰੇਟ ਬੜੇ ਘੱਟ ਨੇ, 800, 1000, 1200।
ਭਾਜੀ, ਇੱਕ ਮਿੰਟ। ਭਾਜੀ ਜੀ, ਇੱਧਰ ਆਓ, ਇੱਧਰ ਆਓ, ਇਹਨਾਂ ਨੂੰ। ਹਾਂ ਜੀ ਸਰ, ਆਪਣਾ ਨਾਮ ਬੋਲ ਕੇ ਜੀ।
ਮੇਰਾ ਨਾਮ ਤੀਰਥ ਸਿੰਘ ਹੈ, ਭਗਵਾਨ ਵਾਲਮੀਕ ਸੰਸਥਾ ਪੰਜਾਬ ਚੇਅਰਮੈਨ ਤੀਰਥ ਸਿੰਘ। ਦੇਸ਼ ਦੇ ਹਾਲਾਤਾਂ ਦੀ ਗੱਲ ਕਰੀਏ ਤੇ ਦੇਸ਼ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਪਿਛਲੇ ਸਾਲ ਵੀ ਜਦੋਂ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਰਜੀਕਲ ਸਟ੍ਰਾਈਕ ਪਾਕਿਸਤਾਨ ਦੇ ਵਿੱਚ ਕੀਤਾ ਸੀ ਤੇ ਉਦੋਂ ਵੀ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ। ਤੇ ਹੁਣ ਦੁਬਾਰਾ ਆਪਰੇਸ਼ਨ ਸਿੰਦੂਰ ਦੇ ਵਿੱਚ ਇਹਨਾਂ ਨੇ 9-10 ਟਿਕਾਣਿਆਂ ਦੇ ਉੱਤੇ ਹਮਲਾ ਕਰਕੇ ਜੋ ਪਾਕਿਸਤਾਨ ਦੇ ਟੈਰਰਿਸਟ ਹੈ ਜਾਂ ਟੈਰਰਿਜ਼ਮ ਹੈਗੇ, ਉਹਨਾਂ ਨੂੰ ਕਾਫੀ ਉਹਨਾਂ ਨੇ ਨਿਊਟਰਲਾਈਜ਼ ਕੀਤਾ ਜਾਂ ਖਤਮ ਕੀਤਾ ਹੈ। ਤੇ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਕੀ ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਕਾਰੋਬਾਰੀ ਨੇ ਅੰਮ੍ਰਿਤਸਰ ਦੇ ਵਿੱਚ, ਜਿਹੜਾ ਟੂਰਿਸਟ ਹੈ, ਕਾਰੋਬਾਰੀ ਕਾਫੀ ਆ, ਤੇ ਉਹ ਕੀ ਆ, ਹੁਣ ਦੇਸ਼ ਦੇ ਹਾਲਾਤ ਖਰਾਬ ਹੋਣ ਕਰਕੇ ਥੋੜ੍ਹਾ ਬਹੁਤਾ ਉਸ ਕੰਮ ਦੇ ਉੱਤੇ, ਉਸ ਚੀਜ਼ ਦੇ ਉੱਤੇ ਅਸਰ ਪੈ ਗਿਆ ਵਾ। ਤੇ ਅਸਰ ਇਸ ਪ੍ਰਕਾਰ ਦਾ ਪਿਆ ਹੈ ਕਿ ਹੁਣ ਬਿਲਕੁਲ ਹੀ ਜਿਹੜਾ ਇਹ ਟੂਰਿਸਟ ਆ, ਜਦੋਂ ਦਾ ਜੰਮੂ ਕਸ਼ਮੀਰ ਦੇ ਵਿੱਚ ਪੁਲਵਾਮਾ ਵਾਲਾ ਹਮਲਾ ਹੋਇਆ ਵਾ, ਉਦੋਂ ਦਾ ਲਗਭਗ ਖਤਮ ਹੋਣ ਦੀ ਕਗਾਰ ਤੇ ਹੀ ਆ ਗਿਆ ਵਾ। ਤੇ ਅਸੀਂ ਇਹ ਹੋਟਲ ਲਾਈਨ ਦੇ ਸੰਬੰਧਿਤ ਇਹ ਇੱਕ ਕਾਨਫਰੰਸ ਕਰ ਰਹੇ ਸੀਗੇ ਤੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਹੋਟਲ ਲਾਈਨ ਦੇ ਜਿੰਨੇ ਵੀ ਸਾਡੇ ਓਨਰ ਨੇ, ਪ੍ਰਾਪਰਟੀ ਓਨਰ ਨੇ ਜਾਂ ਮਾਲਕ ਨੇ, ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਸਾਡੇ ਨਾਲ ਥੋੜ੍ਹਾ ਸਹਿਯੋਗ ਕਰੋ ਔਰ ਅਸੀਂ ਤਾਂ ਜੋ ਹੋਟਲ ਨੂੰ ਕੰਟੀਨਿਊ ਕਰ ਸਕੀਏ, ਕਿਉਂਕਿ ਜੋ ਲੜਾਈ ਦੇ ਹਾਲਾਤ ਬਣੇ ਨੇ, ਜੋ ਮੁੱਦਾ ਬਣਿਆ ਹੈ ਪਾਕਿਸਤਾਨ ਔਰ ਹਿੰਦੁਸਤਾਨ ਦਾ, ਇਹਦੇ ਵਿੱਚ ਲਗਭਗ 15 ਤੋਂ 20 ਦਿਨ ਜਾਂ ਇੱਕ ਮਹੀਨਾ ਵੀ ਹੋਰ ਅੱਗੇ ਕੀ ਆ ਲੱਗ ਸਕਦਾ ਹੈ, ਕਿਉਂਕਿ ਸਾਰੀ ਜਿੰਨੀ ਵੀ ਮਿਲਟਰੀ ਹੈਗੀ ਆ, ਜਿੰਨਾ ਵੀ ਤਾਮਝਾਮ ਹੈਗਾ ਹੈ, ਉਹ ਸਾਰਾ ਬਾਰਡਰ ਦੇ ਉੱਤੇ ਡਿਪਲਾਈ ਹੋ ਗਿਆ ਹੈ। ਉਹਨਾਂ ਨੂੰ ਨਿਊਟਰਲਾਈਜ਼ ਕਰਦੇ ਜਾਂ ਲੜਨਾ ਹੈ ਨਹੀਂ ਲੜਨਾ ਹੈ ਤੇ ਚਲੋ ਬਾਅਦ ਦੀ ਗੱਲ ਆ, ਲੇਕਿਨ ਕੀ ਆ ਸਾਰੇ ਮੱਦੇਨਜ਼ਰ ਦੇਖਦੇ ਹੋਏ, ਸਾਰੇ ਕਾਰੋਬਾਰ ਨੂੰ ਦੇਖਦੇ ਹੋਏ ਕੀ ਆ ਅਸੀਂ ਹੋਟਲ ਦੇ ਮਾਲਕ ਜਿੰਨੇ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਥੋੜ੍ਹਾ ਕੋਆਪਰੇਟ ਕਰੋ। ਜੋ ਵੀ ਸਾਡੇ ਹੋਟਲ ਐਸੋਸੀਏਸ਼ਨ ਦੇ ਪ੍ਰਧਾਨ ਨੇ ਆਪਣੇ ਗੁਰਪ੍ਰਤਾਪ ਸਿੰਘ ਬੁੱਗਾ, ਉਹਨਾਂ ਦੇ ਨਾਲ ਅਸੀਂ ਅੱਜ ਮੀਟਿੰਗ ਕੀਤੀ ਆ ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੇ ਵੀ ਸਾਡੇ ਹੋਟਲ ਦੇ ਮਾਲਕ ਨੇ ਉਹ ਦੁਬਾਰਾ ਇੱਕ ਅਸੀਂ ਆਪਸ ਵਿੱਚ ਮੀਟਿੰਗ ਕਰੀਏ, ਮੀਟਿੰਗ ਕਰਕੇ ਜੋ ਵੀ ਰੈਂਟ ਦੇ ਛੋਟੇ ਮੋਟੇ ਇਸ਼ੂ ਹੈਗੇ ਨੇ ਉਹਨਾਂ ਨੂੰ ਖਤਮ ਕਰੀਏ।
ਤੀਰਥ ਜੀ, ਉਹਨਾਂ ਨਾਲ ਮੀਟਿੰਗ ਕੀਤੀ ਗਈ ਪ੍ਰਧਾਨਾਂ ਨਾਲ ਤੇ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਕੀ
ਉਹਨਾਂ ਨੇ ਅਨੁਸ਼ਾਸਨ ਇਹ ਦਿੱਤਾ ਹੈ ਕਿ ਉਹਨਾਂ ਨੇ ਹੋਟਲ ਦੇ ਕਾਫੀ ਜਿੰਨੇ ਵੀ ਰੈਂਟਲ ਠੇਕੇਦਾਰ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਸੀ ਅਤੇ ਉਹਨਾਂ ਨੇ ਅੱਗੇ ਸਾਨੂੰ ਇਹ ਸਾਰਿਆਂ ਨੂੰ ਇਹ ਚੀਜ਼ ਦਾ ਭਰੋਸਾ ਦਵਾਇਆ ਕਿ ਅਸੀਂ ਜਲਦੀ ਹੀ ਹੋਟਲ ਮਾਲਕ ਦੇ ਜਿੰਨੇ ਵੀ ਆ ਸਾਰਿਆਂ ਦੇ ਨਾਲ ਮਾਲਕਾਂ ਨਾਲ ਮੀਟਿੰਗ ਕਰਾਂਗੇ ਔਰ ਇਸ ਮਹੀਨੇ ਦਾ ਜੋ ਆ ਹਾਲਾਤ ਚੱਲ ਰਹੇ ਨੇ, ਇਸ ਮਹੀਨੇ ਦੇ ਰੈਂਟ ਦੀ ਜਿਹੜੀ ਗੱਲਬਾਤ ਆ ਉਹਨਾਂ ਦੇ ਨਾਲ ਬੈਠ ਕੇ ਕਰਾਂਗੇ।
ਕਿੰਨੇ ਕੁ ਹੋਟਲ ਨੇ ਨਜ਼ਦੀਕ?
ਲਗਭਗ ਅੰਮ੍ਰਿਤਸਰ ਦੇ ਵਿੱਚ 250-300 ਦੇ ਕਰੀਬ ਹੋਟਲ ਹੈਗਾ ਹੈ ਔਰ ਜ਼ਿਆਦਾਤਰ ਹੋਟਲ ਹੈ ਜਿਹੜਾ ਦਰਬਾਰ ਸਾਹਿਬ ਦੇ ਲਾਗੇ ਆ ਔਰ ਦਰਬਾਰ ਸਾਹਿਬ ਦੇ ਵਿੱਚ ਹੁਣ ਯਾਤਰੂ ਹੈ ਜਿਹੜੇ ਮੱਥਾ ਟੇਕਣ ਨਹੀਂ ਆ ਰਹੇ ਜਾਂ ਦੇਸ਼ ਦੇ ਹਾਲਾਤਾਂ ਕਰਕੇ ਨਹੀਂ ਆ ਰਹੇ, ਬਾਹਰੋਂ ਟੂਰਿਸਟ ਜਾਂ ਟੂਰਿਜ਼ਮ ਨਹੀਂ ਆ ਰਿਹਾ, ਇਸ ਕਰਕੇ ਸਾਰਾ ਹੀ ਜਿਹੜਾ ਕਾਰੋਬਾਰ ਹੈ ਉਹ ਠੱਪ ਪੈ ਗਿਆ ਵਾ। ਸਾਰੇ ਰੋਡ ਖਾਲੀ ਨੇ, ਦਰਬਾਰ ਸਾਹਿਬ ਵੀ, ਜਲਿਆਂਵਾਲਾ ਬਾਗ ਵੀ, ਸਾਰੀਆਂ ਚੀਜ਼ਾਂ ਖਾਲੀ ਨੇ।
ਤੀਰਥ ਜੀ, ਕਈ ਲੋਕ ਪੈਨਿਕ ਹੋ ਚੁੱਕੇ ਹੋਏ ਕਿ ਮਤਲਬ ਕਿ ਲੜਾਈ ਦੇ ਮਾਹੌਲ ਲੱਗ ਜਾਣਗੇ, ਪਰ ਲੱਗਦਾ ਨਹੀਂ ਕਿ ਇਹ ਗਲਤ ਸਭ ਕੁਝ ਜਿਹੜੀ ਅਫਵਾਹਾਂ ਚੱਲਦੀਆਂ ਪਈਆਂ ਨੇ?
ਜ਼ਿਆਦਾ ਸਾਨੂੰ ਸੋਸ਼ਲ ਮੀਡੀਆ ਦੀ ਗੱਲ ਦੇ ਉੱਤੇ ਯਕੀਨ ਨਹੀਂ, ਥੋੜ੍ਹਾ ਜਿਹਾ ਹਰ ਇੱਕ ਚੀਜ਼ ਨੂੰ ਸੋਚਣਾ ਸਮਝਣਾ ਚਾਹੀਦਾ ਹੈ। ਜੋ ਸੋਸ਼ਲ ਮੀਡੀਆ ਦਿਖਾਈ ਜਾ ਰਿਹਾ ਇੱਕ ਛੋਟੀ ਚੀਜ਼ ਨੂੰ ਬੜਾ ਵੱਡਾ ਕਰਕੇ ਦਿਖਾਉਂਦਾ ਵਾ। ਕੁਛ ਚੈਨਲ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੁਛ ਚੈਨਲ ਨੇ ਜਿਹੜਾ ਛੋਟੀ ਚੀਜ਼ ਨੂੰ ਵੱਡਾ ਕਰਕੇ ਦਿਖਾ ਰਹੇ ਆ। ਉਹਨਾਂ 'ਤੇ ਕਿਰਪਾ ਕਰਕੇ ਅਫਵਾਹਾਂ ਤੋਂ ਬਚੋ ਅਤੇ ਆਪਣੇ ਪਰਿਵਾਰ ਦੇ ਵਿੱਚ ਸੁਰੱਖਿਅਤ ਰਹੋ ਔਰ ਆਪਣੇ ਜੋ ਵੀ ਕਾਰੋਬਾਰ ਆ ਉਹਨਾਂ 'ਤੇ ਕੰਟੀਨਿਊ ਕਰੋ।
ਸ਼ਹਿਰ ਦੇ ਜਿਹੜੇ ਡੀਸੀ ਨੇ ਸਾਕਸ਼ੀ ਸਾਹਨੀ, ਕੀ ਕਹਿਣਾ, ਕੀ ਦੱਸਣਾ ਚਾਹੁੰਦੇ ਹੋ?
ਮੈਡਮ ਸਾਕਸ਼ੀ ਸਾਹਨੀ ਡਿਪਟੀ ਕਮਿਸ਼ਨਰ ਨੇ ਸਾਡੇ ਅੰਮ੍ਰਿਤਸਰ ਦੇ। ਕੋਈ ਵੀ ਬਿਆਨ ਅੰਮ੍ਰਿਤਸਰ ਦੇ ਵਿੱਚ ਆਉਂਦਾ ਹੈ, ਉਹ ਬਹੁਤ ਜਲਦੀ ਉਹਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਆ ਜਾਂਦਾ ਹੈ ਅਤੇ ਜੋ ਵੀ ਹੈ ਪ੍ਰਸ਼ਾਸਨ ਦੇ ਨਾਲ, ਜੋ ਪ੍ਰਸ਼ਾਸਨ ਸਾਨੂੰ ਕਹਿ ਰਿਹਾ ਸਾਨੂੰ ਉਹਦੇ ਮੁਤਾਬਕ ਚੱਲਣਾ ਚਾਹੀਦਾ ਹੈ। ਆਪਣੀਆਂ ਰਾਇਆਂ, ਆਪਣੀਆਂ ਅਫਵਾਹਾਂ ਤੋਂ ਬਚਣਾ ਚਾਹੀਦਾ।
ਠੀਕ ਹੈ।
ਧੰਨਵਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।